ਸੋਸ਼ਲ ਮੀਡੀਆ ਤੇ ਇੱਕ ਵੀਡੀਓ, ਜਿਸ ਵਿੱਚ ਵਿਆਹ ਸਮਾਗਮ ਦੌਰਾਨ ਇੱਕ ਨੌਜਵਾਨ ਵੱਲੋਂ ਹਵਾਈ ਫਾਇਰ ਕੀਤੇ ਜਾ ਰਹੇ ਸਨ, ਦੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ Mohali Police ਆਈ ਹਰਕਤ ਵਿੱਚ ਅਤੇ ਆਰੋਪੀ ਨੂੰ ਪਿਸਤੌਲ ਸਮੇਤ ਕੀਤਾ ਗ੍ਰਿਫਤਾਰ। ਇਸ ਸੰਬੰਧਿਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ D S P city two Harsimran Singh Bal.
ਅ, ਸਾਡੇ ਕੋਲ ਕੱਲ੍ਹ ਹੀ ਇੱਕ ਵੀਡੀਓ ਵਾਇਰਲ ਹੋ ਕੇ ਜਦੋਂ ਆਈ, ਸਾਡੇ ਸੋਸ਼ਲ ਮੀਡੀਆ ਦੇ ਥਰੂ ਸਾਡੇ ਕੋਲ ਪਹੁੰਚੀ, ਅਸੀਂ ਉਸੇ ਵੇਲੇ ਹੀ F I R F I R ਅਠੱਤੀ ਡੇਟਡ ਸਤਾਰਾਂ ਤਿੰਨ ਚੌਵੀ ਅੰਡਰ ਸੈਕਸ਼ਨ ਇੱਕ ਸੌ ਚੌਵੀ ਬੀ ਐਨ ਐਸ, ਪੱਚੀ ਸਤਾਈ ਚੁਰੰਜਾ ਉਣਾਹਠ ਆਰਮਜ਼ ਐਕਟ ਦੇ ਅ, ਥਾਣਾ I T city 'ਚ ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ, ਜਿਹਦੀ ਅੱਜ ਅਸੀਂ ਉਹਦੇ ਵਿੱਚ ਜਿਹੜਾ ਅਕਿਊਜ਼ਡ ਹੈ ਸੁਖ ਸੁਖਪ੍ਰੀਤ ਸਿੰਘ ਸੁੱਖਾ ਸਨ ਆਫ ਰਣਬੀਰ ਸਿੰਘ, ਪ੍ਰੇਮ ਪ੍ਰੇਮਗੜ੍ਹ ਔਰ ਅ, ਸੈਣੀ ਮਾਜਰਾ ਕਹਿੰਦੇ ਆ, ਉੱਥੋਂ ਦੇ ਉਹ ਵਿਅਕਤੀ ਦੀ ਅਰੈਸਟ ਪਾਈ ਹੈ ਅੱਜ ਹੀ।
ਸਰ, ਇਹ ਕਿਤੇ ਪੈਲਸ ਦੀ ਘਟਨਾ ਹੈ ਜਾਂ ਘਰੇ ਜਿਹਦਾ ਵਿਆਹ ਸਮਾਗਮ ਹੈ?
ਇਹਦੇ ਵਿਆਹ ਦਾ ਸਮਾਗਮ ਸੀ ਤੇ ਘਰ ਅ, ਅ, ਘਰ ਦਾ ਹੀ ਇਹ ਵੀਡੀਓ ਸੀ।
ਜਿਹੜਾ ਅਸਲਾ ਵਰਤਿਆ ਗਿਆ, ਉਹ ਲਾਇਸੈਂਸ ਸੀ ਕਿ ਗੈਰ ਲਾਇਸੈਂਸ ਸੀ?
ਹਾਂ, ਇਹਦੇ 'ਚ ਹੁਣ ਤੱਕ ਦੀ ਤਫਤੀਸ਼ ਚੋਂ ਉਹਦਾ ਲਾਇਸੈਂਸੀ ਵ- ਅਸਲਾ ਸੀ, ਪੁਆਇੰਟ ਥਰਟੀ ਬੋਰ ਦਾ ਸੀ ਤੇ ਉਹ ਵੀ ਅਸੀਂ ਇਹ ਅ, ਕੀ ਕਹਿੰਦੇ, ਇਹ ਸਾਡੇ ਐਸਐਸਪੀ ਸਾਹਿਬ ਦੀਆਂ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਵੀ ਕਿਸੇ ਨੂੰ ਵੀ ਮਤਲਬ ਹੁੱਲੜਬਾਜੀ ਜਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨ ਦਿੱਤਾ ਜਾਊਗਾ। ਨਾਲ ਹੀ ਅਸੀਂ ਇਹਦਾ ਹੁਣੇ ਹੀ ਅੱਜ ਹੀ ਅਸੀਂ ਇਹਦਾ ਲਾਇਸੈਂਸ ਅਸਲਾ ਜਿਹੜਾ ਹੈ ਉਹ ਕੈਂਸਲ ਕਰਨ ਲਈ ਕੈਂਸਲ ਕਰਕੇ ਅ, ਸੰਬੰਧਿਤ ਕਾਰਵਾਈ ਲਈ ਭੇਜ ਦਿੱਤਾ ਹੈ।
ਸਰ, ਇਹ ਆਪਣੇ ਘਰ ਦੇ ਵਿੱਚੋਂ ਹੀ ਗ੍ਰਿਫਤਾਰ ਹੋਇਆ ਹੈ ਜਾਂ ਕਿਤੋਂ ਬਾਹਰੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ?
ਨਹੀਂ, ਇਹ ਇਹ ਬਾਹਰੋਂ, ਅ, ਕਿਉਂਕਿ ਇਹ ਕੱਲ੍ਹ ਦਾ ਜਦੋਂ ਦੇ ਅਸੀਂ ਰੇਡ ਕਰ ਰਹੇ ਸੀ ਤੇ ਇਹ ਭੱਜਿਆ ਹੋਇਆ ਸੀ, ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ।